ਲਓ ਜੀ, ਗੱਲ ਕਰ ਲੈਂਦੇ ਹਾਂ ਲੁਧਿਆਣਾ ਦੀ। ਲੁਧਿਆਣਾ ਦੇ ਵਿੱਚ ਉਸ ਵੇਲੇ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਇੱਕ ਰੇਪ ਪੀੜਤਾ ਲੜਕੀ ਪਰਿਵਾਰ ਸਮੇਤ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਲਗਾਤਾਰ ਪ੍ਰਦਰਸ਼ਨ ਕਰ ਰਹੀਆਂ ਸੀ। ਤਾਂ ਇਸ ਦੌਰਾਨ ਕੁਝ ਔਰਤਾਂ ਆਉਂਦੀਆਂ ਨੇ ਅਤੇ ਉੱਥੇ ਜਾ ਕੇ ਹੱਥੋਂ ਪਾਈ ਕਰਦੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਦੇ ਨਾਲ ਦੋ ਤਿੰਨ ਲੇਡੀਜ਼ ਨੇ ਜਿਹੜੀਆਂ ਉਲਝਦੀਆਂ ਨਜ਼ਰ ਆ ਰਹੀਆਂ ਨੇ। ਤਾਂ ਗੁੱਸੇ ਵਿੱਚ ਆਇਆ ਇਹ ਵਿਅਕਤੀ ਉਹਨਾਂ ਮਹਿਲਾਵਾਂ ਨੂੰ ਬਾਹਾਂ ਤੋਂ ਫੜ ਕੇ ਧੂਹ ਕੇ ਲਿਜਾਉਂਦਾ ਨਜ਼ਰ ਆ ਰਿਹਾ ਹੈ। ਤਾਂ ਫਿਰ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਦੇ ਵੱਲੋਂ ਜਿਹੜਾ ਕਿ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਆਓ ਸੁਣਦੇ ਹਾਂ ਆਖਿਰ ਲੜਾਈ ਝਗੜਾ ਕਿਸ ਗੱਲੋਂ ਹੋਇਆ ਤੇ ਮਾਰਦੇ ਹਾਂ ਤਸਵੀਰਾਂ ਤੇ ਨਜ਼ਰ ਤੇ ਸੁਣਦੇ ਹਾਂ ਬਿਆਨ।
भाई देख लो जी, परिवार है, दर दर की ठोकरें खा रहा है, इसने कोई ऐसा दरवाज़ा जी जो ना खड़काया हो। ठीक है जी, एक छोटे अधिकारी से लेके सी एम भगवंत मान जी के तक उन्होंने दरवाजे हमने खड़का लिए हैं, पर इस बच्चे को आज तक इंसाफ नहीं मिला। ये तेरह साल की लड़की जो मंदभागी एक घटना घटी है, तेरह साल की लड़की ने साढ़े छः महीने की बच्ची मरी भी पैदा की है, वो भी हाई कोर्ट के ऑर्डर के बाद। तब भी प्रशासन के कानों पे कोई जूं तक नहीं रेंगी है। ठीक है जी, कुछ नहीं है। और वो जो अपराधी हैं वो खुलेआम घूम रहे हैं जी, पार्टियां कर रहे हैं।
ਕਿੰਨਾ ਚਿਰ ਹੋ ਗਿਆ ਜੀ ਘਟਨਾ ਨੂੰ?
ये छः सात महीने हो गए जी, छः सात महीने हो गए हैं आज। तो कोई भी ऐसा दरवाज़ा नहीं है जो इन बच्चों ने ना खटकाया हो, और वो बंदे शरेआम घूम रहे हैं और अपने आप को निर्दोष बता रहे हैं।
ਜਿਹੜੇ ਆਰੋਪੀ ਹੈਗੇ, ਕਿੱਥੇ ਰਹਿੰਦੇ, ਕਿੱਥੇ ਹੈ?
ये सब गैसपुरे में रहते हैं जी। आप पार्टी का पूरा हाथ है इनके ऊपर, आप पार्टी के हाथ करके ही अभी तक बचे हुए हैं। ठीक है जी। और वो मैडम हमारे शीना जो हमारे एम एल ए साहब हैं, शीना मैडम जी, शीना मैडम जी कहती हैं कि मेरे पार्टी का एक आगू है इसमें से, कुलदीप धिगान, जिसके बारे में मैडम ने एक चंडीगढ़ रिपोर्टर को भी कहा कि मेरी पार्टी का आगू है, मेरी पार्टी का कार्यकर्ता है जी।
ਹਾਂਜੀ, ਇਹ ਜੀ ਦੋ ਅ, ਆਪਾਂ ਜਿਹੜੇ ਹੈਗੀ ਹੈ ਮੁਦਈ ਪਾਰਟੀ, ਕੋਈ ਸਾਹਨੇਵਾਲ ਦਾ ਕੋਈ ਰੇਪ ਦਾ ਪਰਚਾ ਹੈਗਾ ਸਾਹਨੇਵਾਲ ਥਾਣੇ ਦਾ, ਉਹਨਾਂ ਦੀ ਮੁਦਈ ਪਾਰਟੀ ਨੂੰ ਵੀ ਇੱਥੇ ਲੈ ਕੇ ਆਏ ਆ ਤੇ ਦੂਸਰੇ ਵੀ ਅ, ਜਿਹੜੇ ਹੈਗੇ ਆ, ਜਿਹੜੇ ਲੜਾਈ ਝਗੜਾ ਕਰਨ ਆਏ ਸੀ, ਉਹਦੇ ਚੋਂ ਵੀ ਕੁਛ ਕੁ ਬੰਦੇ ਰਾਊਂਡ ਅਪ ਕਰਕੇ ਲੈ ਕੇ ਆਏ ਆ। ਆਪਾਂ ਛਾਣਬੀਣ ਕਰਦੇ ਪਏ ਆ, ਸਾਰੇ ਮੈਟਰ ਦੀ ਤਹਿ ਤੱਕ ਜਾਵਾਂਗੇ ਜੀ, ਫੇਰ ਹੀ ਤੁਹਾਨੂੰ ਚੰਗੀ ਤਰ੍ਹਾਂ ਕੋਈ ਦੱਸ ਪਾਵਾਂਗੇ।
ਕੋਈ ਹਿਰਾਸਤ 'ਚ ਵੀ ਲਿਆ ਜੀ?
ਹਾਂਜੀ, ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਲ- ਕੋਈ ਆਏ ਸੀ ਲੜਾਈ ਝਗੜਾ ਕਰਨ, ਉਹਨਾਂ ਚੋਂ ਵੀ ਕੁਛ ਕੁ ਬੰਦੇ ਆਪਾਂ ਰਾਊਂਡ ਅਪ ਕੀਤੇ ਆ।
ਕੌਣ ਨੇ ਜਿਹਨਾਂ ਨੇ ਹਮਲਾ ਕੀਤਾ?
ਮੈਂ ਉਹੀ ਕਹਿ ਉਹ ਹਾਲੇ ਪੁੱਛਗਿੱਛ ਜਾਰੀ ਹੈ ਜੀ, ਹਾਲੇ ਕੁਛ ਕਲੀਅਰ ਨਹੀਂ ਹੋ ਪਾਇਆ ਚੰਗੀ ਤਰ੍ਹਾਂ ਤੇ ਉਹ ਪੁੱਛਗਿੱਛ, ਹਾਂਜੀ, ਉਹਦੇ ਉਹਦੇ ਬਾਰੇ ਜਾਂਚ ਜਾਂਚ ਵੀਡੀਓ ਹਾਲੇ ਲੈ ਰਹੇ ਹਾਂ ਜੀ, ਵੀਡੀਓ ਲੈ ਰਹੇ ਹਾਂ।
ਵੀਡੀਓ ਸਾਹਮਣੇ ਆਈ ਤੁਹਾਡੇ ਕੋਲ ਜੀ? ਜਿਹੜੇ ਰੇਪ ਦੇ ਦੋਸ਼ੀ ਨੇ ਉਹਨਾਂ ਦੇ ਪੱਕੇ?
ਉਹੀ ਮੈਂ ਕਹਿ ਰਹੀ ਹਾਂ ਜੀ, ਵੀਡੀਓ ਕਢਾ ਰਹੇ ਹਾਂ, ਫਿਰ ਇਹਨਾਂ ਤੋਂ ਜਿਹੜੀ ਮੁਦਈ ਪਾਰਟੀ ਇਹਨਾਂ ਤੋਂ ਆਇਡੈਂਟੀਫਾਈ ਕਰਾਵਾਂਗੇ ਵੀ ਕਿਹੜਾ ਕਿਹੜਾ ਬੰਦਾ ਹੈ, ਫਿਰ ਇਹ ਆਪਾਂ ਨੂੰ ਜ਼ਿਆਦਾ ਚੰਗੀ ਤਰ੍ਹਾਂ ਦੱਸ ਪਾਉਣਗੇ ਵੀ ਕਿਹੜੇ ਉਹਨਾਂ ਦੇ ਬੰਦੇ ਆ ਤੇ ਕਿਹੜੇ ਕੋਈ ਬਾਹਰ ਦੇ ਬੰਦੇ ਨਾਲ।
ਖੈਰ, ਦੇਖਿਆ ਜਾਵੇ ਤਾਂ ਇੱਕ ਪਾਸੇ ਤਾਂ ਪੀੜਤ ਪਰਿਵਾਰ ਜੋ ਕਿ ਆਪਦੇ ਇਨਸਾਫ ਦੇ ਵਾਸਤੇ ਲਗਾਤਾਰ ਧਰਨਾ ਪ੍ਰਦਰਸ਼ਨ ਕਰ ਰਿਹਾ, ਤਾਂ ਦੂਜੇ ਪਾਸੇ ਅਜਿਹੇ ਲੋਕ ਵੀ ਨੇ, ਕਿਹਾ ਜਾ ਰਿਹਾ ਕਿ ਇਹ ਦੂਜੀ ਧਿਰ ਹੈ ਜਿਨ੍ਹਾਂ ਤੇ ਇਲਜ਼ਾਮ ਲੱਗੇ ਨੇ, ਤਾਂ ਉਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ। Bureau report, Chankata news.